ਵੀ ਕੋਈ ਕੰਮ ਕਰ ਲਿਆ ਕਰੋ। ਸਾਰਾ ਦਿਨ ਕਦੇ ਟਰੈਕਟਰ ਤੇ ਵਾਸ਼ ਕਰ ਲਿਆ, ਕਦੇ ਗੱਡੀ ਕਰ ਲਈ, ਬਸ ਸਾਰਾ ਦਿਨ ਆਹੀ ਕੰਮ ਨੇ ਇਹਦੇ ਕੋਲ, ਹੋਰ ਕੋਈ ਕੰਮ ਹੈ ਨਹੀਂਗਾ। ਫਿਰ ਕੀ ਕਰਦਾ, ਚੱਕਦਾ ਗੱਡੀ ਵਾਸ਼ ਕਰਨ ਲੱਗ ਜਾਂਦਾ, ਚੱਕਦਾ ਟਰੈਕਟਰ ਵਾਸ਼ ਕਰਨ ਲੱਗ ਜਾਂਦਾ। ਵਿਹਲਿਆਂ ਦਾ ਵੀ ਉਹੀ ਗੱਲ ਹੈ, ਕੋਈ ਟਾਈਮ ਨਹੀਂ ਨਾ ਪੂਰਾ ਹੁੰਦਾ।
ਕੀ ਹੋ ਗਿਆ?
ਵਿਹਲੇ ਬੰਦੇ ਦਾ ਵੀ ਟਾਈਮ ਨਹੀਂ ਪੂਰਾ ਹੁੰਦਾ। ਮੈਂ ਕਿਹਾ ਕਦੇ ਤਾਂ ਗੱਡੀ ਵਾਸ਼ ਕਰਨ ਲੱਗ ਜਾਂਦਾ, ਜਦੋਂ ਵਿਹਲਾ ਹੁੰਦਾ ਕਦੇ ਟਰੈਕਟਰ ਵਾਸ਼ ਕਰਨ ਲੱਗ ਗਿਆ।
ਆਹ ਵੱਢਣੀ ਆ ਹਜੇ ਬੱਲ ਤਾਂ ਇੱਥੋਂ ਵਢਾਊਂ,
ਮੇਰੀ ਵੱਢੀ ਲਿਓ ਤੁਸੀਂ,
ਅੰਗੂਰਾਂ ਵਾਲੀ ਬੱਲ ਤਾਂ ਇੱਥੋਂ ਵਢਾਊਂ,
ਮੇਰੀ ਵੱਢੀ ਲਿਓ ਕੋਈ ਨਾ। ਇਹਦਾ ਵਿਚਾਰੀ ਵੱਢੀ ਹੋਈ ਪਈ ਆ ਆਪਦੇ ਆਪ। ਜਿਹੜੀ ਚੀਜ਼ ਜਿੱਥੋਂ ਚੱਕੋਗੇ ਉੱਥੇ ਧਰਨੀ ਆ ਹੁਣ ਤੁਸੀਂ ਨੇ, ਠੀਕ ਆ?
ਇੱਥੋਂ ਰਖਾਊਂ,
ਆਏ ਕਿਵੇਂ? ਜਿਵੇਂ ਮੈਂ ਪੈਪ ਇਕੱਠੀ ਕਰਕੇ ਧਰੀ ਸੀ ਉਵੇਂ ਧਰਨੀ ਆ। ਨਾਲੇ
ਇੱਥੋਂ ਰਖਾਊਂ।
ਮੇਰੀ ਰੱਖੀ ਹੋਈ ਲੈ ਲਿਓ ਫਿਰ, ਤੁਹਾਡੇ ਤੋਂ ਹੀ ਰਖਾਊਂ।
ਆਜਾ ਕੱਪੜਾ ਮਾਰ ਦੇ,
ਮੈਂ ਨਹੀਂ ਆਉਂਦੀ, ਵਿਹਲੀ ਆ ਮੈਂ, ਮਸਾਂ ਤਾਂ ਕੰਮ ਨਿਬੇੜ ਕੇ ਬੈਠੀ ਆ।
ਕੱਪੜਾ ਤਾਂ ਮਾਰ ਦੇ।
ਹੂੰ ਪੂਰਾ ਜੋਰਾਂ ਤੇ ਕੰਮ ਆ ਮੁੰਡੇ ਦਾ, ਦੇਖੋ ਬਰਸ ਵਰਸ ਪੂਰਾ ਚੱਲੀ ਜਾਂਦਾ ਕਰਾਂ ਟਾਇਰਾਂ ਟੂਰਾਂ ਤੇ। ਮੈਂ ਤਾਂ ਕਹਿੰਦੀ
ਇਹ ਨਵੇਂ ਪਵਾਏ ਕਰਕੇ ਨਾ ਇਹ ਲਪੇਟ ਦੇ ਵਾਲੀ ਚੌੜੇ ਵਾਲੇ ਨੇ।
ਹਾਂ, ਤੇ ਮੈਂ ਤਾਂ ਕਹਿੰਦੀ ਤੁਸੀਂ ਕੰਮ ਹੀ ਇਹ ਤੋਰ ਲਓ, ਨਾਲੇ ਚਾਰ ਪੈਸੇ ਆਇਆ ਕਰਨਗੇ।
ਆਹੋ ਚੰਗੇ ਕੰਮ ਲਾ ਦੇ ਮੈਨੂੰ ਤੂੰ।
ਲੈ ਕੰਮ ਮਾੜਾ ਗਾ, ਸਗੋਂ ਇਹੋ ਜਿਹੇ ਕੰਮ 'ਚ ਤਾਂ ਪੈਸੇ ਵੱਧ ਹੁੰਦੇ ਹੁੰਦੇ ਨੇ। ਮੈਂ ਕਿਹੜਾ ਗਲਤ ਰਾਏ ਦਿੱਤੀ ਆ ਕੋਈ? ਜਿਵੇਂ ਉਹ ਬਰਨਾਲੇ ਉਹਦੇ ਕੋਲੇ ਸੇਵਾ ਕੇਂਦਰ।
ਇਹ ਨਾ ਤੇਰਾ ਨੱਕ ਵੱਢ ਦੇ
ਸਾਹ ਕਿੱਥੋਂ ਦੀ ਲਵਾਂ
ਸਾਹ ਤਾਂ ਆਈ ਜਾਊ, ਉਤਲਾ ਟੋਪਾ ਜਿਹਾ ਲਾ ਦੇਣਾ ਮੈਂ ਐਂ ਕਰਕੇ, ਜਾਂ ਕੰਨ ਕੰਨ ਵੱਢ ਦੇਣਾ।
ਮੈਂ? ਆਹੋ,
ਲੈ ਕਿੰਨੂੰ ਦੇ ਤੂੰ ਛਿੱਲ ਕੇ, ਭੁੱਖ ਲੱਗੀ ਪਈ ਆ।
ਕਾਂਟੇ ਕਿੱਥੇ ਪਾਉ?
ਫਿਰ ਮੈਂ ਬੱਲ ਵੱਢਣੀ ਆ ਅੰਗੂਰਾਂ ਵਾਲੀ, ਅੰਗੂਰਾਂ ਦੇ ਅੰਗੂਰਾਂ ਦੀ ਬੱਲ ਛਾਂਗਣੀ ਆ।
ਹੈਂ, ਕਾਂਟੇ ਕਿਵੇਂ ਪਾਉ ਮੈਂ ਕੰਨਾਂ 'ਚ ਜਿਹੜੇ ਨਵੇਂ ਕਰਾਉਣੇ ਨੇ ਪੱਖੀ ਵਾਲੇ? ਉਹ ਤਾਂ ਠੀਕ ਆ, ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ
ਆਹ ਨੱਕ ਵੱਢ ਦੇਣਾ ਇੰਨਾ
ਨਾ। ਜਿਹੜੇ ਤੁਸੀਂ ਕਹਿੰਦੇ ਕੰਨ ਵੱਢਣ ਨੂੰ, ਜਿਹੜੇ ਮੈਂ ਨਵੇਂ ਪੱਖੀਆਂ ਵਾਲੇ ਕਾਂਟੇ ਕਰਾਉਣੇ ਨੇ, ਉਹ ਕਿਵੇਂ ਪਾਉ? ਪੱਕਾ ਦੇ ਨੇ।
ਤੂੰ ਪਾ ਕੇ ਕੀ ਕਰਨੀ ਹੈਗੀ?
ਕਿਉਂ ਮੈਂ ਨਵੇਂ ਕਰਾਉਣੇ ਨੇ ਪੱਖੀਆਂ ਵਾਲੇ ਕਾਂਟੇ
ਆਹੀ ਲੋੜ ਨਹੀਂ ਇਹਦੇ ਨਾਲ ਅੱਜ ਵੱਢ ਦੇਣਾ, ਨਾਲੇ ਕਿਸੇ ਐਵੇਂ ਰੁਪਈਏ ਲਵਾਏਂਗੇ, ਕਾਹਦੀ ਲੋੜ ਨਹੀਂ।
ਕਰਾ ਦੇ। ਕਲੋਲ ਹੋ ਗਈ ਮੇਰੇ ਨਾਲ ਜੀ ਤੇ ਕਲੋਲ ਡਿੱਗਣਾ ਪਿਓ। ਆਈ ਉਹ ਆਲਣਾ ਡੇਗਤਾ ਤੁਸੀਂ ਨੇ।
ਚਲਾ ਲਈ
ਹਾਂ, ਆਲਣਾ ਡਿੱਗ ਗਿਆ, ਪਤਾ ਨਹੀਂ ਕਿਹੜੇ ਪੰਛੀ ਦਾ ਸੀ,
ਕੱਟਿਆ ਗਿਆ
ਡਿੱਗਿਆ ਨੀਚੇ ਉਹ ਤਾਂ ਪਤਾ ਨਹੀਂ ਹੈ ਨਹੀਂ ਸੀ।
ਹੈ ਹੀ ਨਹੀਂ ਸੀ ਕੁਛ ਉਹ ਚ,
ਫਿਰ ਤਾਂ ਚੱਲ ਕੋਈ ਗੱਲ ਨਹੀਂ, ਜਮੀ ਛੋਟੀ ਹੀ ਰਹਿ ਗਈ ਵਿਚਾਰੀ ਇਹ ਤਾਂ, ਦਿਨ ਬ ਦਿਨ ਘਟਦੀ ਜਾਂਦੀ ਆ ਨਾ ਜੀ। ਤੇ
ਪੁਰਾਣੀ ਹੋ ਗਈ, ਬਥੇਰੇ ਅੰਗੂਰ ਖਵਾਤੇ ਉਹਨੇ ਆਪਾਂ ਨੂੰ।
ਹਾਂ, ਇਹਨਾਂ ਦੇ ਗੁੱਲੂ ਕੇ ਵਧੀਆ ਹੋ ਗਈ ਉਹਦੇ, ਉਹ ਚੜਦੀ ਜਾਂਦੀ ਉਹਨਾਂ ਦੇ।
ਡਰਦੇ ਹੈਗੇ, ਜਮਾ ਨਹੀਂ ਡਰਦੇ, ਡਿੱਗ ਪੋਗੇ ਦੱਸ। ਪੜੀ ਫੜਾ, ਹੱਥ ਪੈ ਜਾਂਦਾ ਨਾ ਗਲਾ ਕਰੇ ਨੂੰ ਥਮਲੇ ਜੇ ਨੂੰ।
ਬਸ ਇੱਥੋਂ ਤਾਂ ਵੱਢੀ ਗਈ, ਆ ਰਹਿ ਗਈ।
ਹਾਂ, ਉੱਪਰੋਂ ਤਾਂ ਚੱਲ ਰਹਿੰਦਾ ਆਹ ਤਾਂ ਨੀਚੇ ਉਤਰ ਕੇ ਆਜੋ, ਹੋ ਜੂਗੀ, ਕੱਟੀ ਜਾਊ ਇਹ ਤਾਂ। ਉਤਰੇ ਉਤਰੇ ਆਏ, ਉਤਰੇ ਆਏ। ਯਾ ਇਹ ਤਾਂ ਕੰਮ ਲਓ।
ਬਹੁਤ ਐਡੀ ਐਡੀ ਦੇਖੀ ਇੰਨੀ ਛੱਡ ਕੇ ਵੱਢੀ,
ਹਾਂ, ਫਿਰ ਇਹ ਨਹੀਂ ਫੁੱਟਦੀ ਨਹੀਂ।
ਦੋ ਗੱਠਾਂ ਛੱਡੀਆਂ ਹੋਈਆਂ। ਆਦੇ ਵਿੱਚੋਂ ਕਾਣੀ ਹੋਈ ਜਾਂਦੀ ਆ। ਆਦੇ ਆਹ ਦੇ
ਦੇਖਾਂ ਓਏ। ਹਾਂ, ਤਾਈਓ ਤਾਂ ਉਹ ਅੰਗੂਰ ਖਰਾਬ ਹੋਣ ਲੱਗ ਗਏ ਨਾ, ਐਵੇਂ ਹੋਣ ਲੱਗ ਗਏ ਵੀਰੇ।
ਆਹ ਦੇ ਆ ਵੀ ਸੁੱਕ ਗਈ।
ਦੇਖੋ,
ਆ ਦੇ
ਸਾਰੇ ਹੀ ਐ ਹੋਣ ਲੱਗ ਗਈ ਜੀ। ਤੇ ਇਹ
ਆ ਵੀ ਆਈਆਂ ਦੇ
ਫੇਰ ਮੈਨੂੰ ਤਾਂ ਨਹੀਂ ਲੱਗਦਾ ਵੀ ਐਤਕੀ ਪੂਰ ਵਧੀਆ ਨਿਕਲੂਗਾ ਅੰਗੂਰਾਂ ਦਾ।
ਹਾਂ,
ਇਹ ਉੱਥੋਂ ਹੀ ਹੋਰ ਲਿਆ ਕੇ ਲਾ ਦੋ,
ਵਿੱਚੋਂ ਕਾਣੀ ਹੋ ਗਈ ਆ ਦੇ।
ਉੱਥੋਂ ਹੀ ਹੋਰ ਲਿਆ ਕੇ ਲਾ ਦੋ। ਇਹ ਤਾਂ ਪੱਟੋ ਪਰੇ।
ਐਤਕੀ ਤਾਂ ਸਾਲ ਹੋਰ ਰੱਖ ਲਾ ਬਸ।
ਫਿਰ ਇਹ ਹੁਣ ਲੱਗੂ ਕਦੋਂ ਹੋਰ ਨਵੀਂ ਵੱਲ? ਸਾਉਣ ਭਾਦੋ ਚ ਕਹਿੰਦੇ ਹੁੰਦੇ ਆ ਨਾ ਲੱਗਦੀ ਹੁੰਦੀ।
ਆਹ ਸਾਰੀਆਂ ਸੁੱਕ ਗਈਆਂ ਡਾਣੀਆਂ।
ਹੂੰ,
ਇਹ ਇੱਧਰ ਵੀ ਦਿਖਾ ਦਾ ਸਾਰਾ।
ਸਾਰੀ ਸੁੱਕੀ ਪਈ ਆ।
ਚੱਲ ਐਤਕੀ ਤਾਂ ਸਾਲ ਵੱਢ ਕੇ ਦੇਖ ਲੈਂਦੇ। ਇਹ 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 ਵੜਤੀ ਵੀ ਤਕੜੀ ਰਹੀ।
ਆਈ ਇੰਨੀ ਵੀ ਨਹੀਂ ਉਹ ਕਮਜ਼ੋਰ ਜਿੰਨੀ ਤੁਸੀਂ ਮੈਨੂੰ ਸਮਝਿਆ। ਕਿੱਧਰ ਨੂੰ ਹੁੰਦੀ ਆ?
ਨੇੜੇ ਨੇੜੇ ਇਹਦਾ ਨੇੜੇ ਹੋ ਦੇ ਥੱਲੇ ਦੇ
ਆਈ ਦੇਖਦੀ ਸੀ ਮੈਂ।
ਡਾਣੀ ਵੱਢ ਕੇ ਥੱਲੇ ਦਾ ਸਿੱਟਾ ਕਰ, ਫੇਰ ਤੈਨੂੰ ਪਤਾ ਕੀ ਲੱਗੂਗਾ।
ਇਹ ਤਾਂ ਸਾਰੇ ਹੀ ਆਏ ਹੁੰਦੀ ਜਾਂਦੀ ਇਹ ਤਾਂ
ਸੁੱਕ ਗਈ ਆ, ਦੇਖਾ ਕਾਣੀ ਹੋ ਗਈ ਵਿੱਚੋਂ। ਆ ਦੇ
ਵਿਚਾਰੀ। ਮੈਨੂੰ ਤਾਂ ਕੁਮਾਰੀ ਹੁੰਦੀ ਨੂੰ ਵੀ ਖਵਾਤੇ, ਜਦੋਂ ਸ਼ਗਨ ਹੋਇਆ ਸੀ ਆਪਣਾ ਨਾ, ਉਦੋਂ ਵੀ ਆ ਗਏ ਸੀ ਅੰਗੂਰ ਮੇਰੇ ਕੋਲ ਤਾਂ।
ਚੱਲ ਚੱਲ, ਜਿਹੜੇ ਹਿਸਾਬ ਨਾਲ ਤੂੰ ਵੱਢਦੀ ਆ, ਤੂੰ ਤਾਂ ਦੋ ਦਿਨਾਂ 'ਚ ਵੱਢੇਂਗੀ ਇੰਨੀ ਕੁ ਬੱਲ।
ਕੋਈ ਨਾ, ਆਏ ਕੋਈ ਨੀ, ਦੋ ਦਿਨਾਂ ਚ
ਆਹ ਸਾਰੀ ਉਰੇ ਛੱਡ ਗਈ ਆ, ਇੱਧਰ ਲੱਗ ਗਈ ਵੱਢਣ।
ਆਉਣੀ ਆ। ਆ ਦੇ ਕਿੱਥੇ ਪੈ ਗਏ
ਉਹ ਕੋਠੇ ਤੇ ਆ ਕੇ ਵੱਢਣੀ ਪਊ ਤਾਹਾਂ ਦੀ।
ਕੋਠੇ ਤੇ। ਮੈਨੂੰ ਕਿਹਾ ਤਾਂ ਹੈ ਜਾਣਾ ਉੱਪਰ,
ਬਾਹਰੋਂ ਬਾਹਰੋਂ ਰਹਿ ਗਈ ਤੇ ਤਾਹਾਂ ਰਹਿ ਗਈ, ਇੰਨੀ ਸਾਰੀ ਛਾਂਗੀ ਗਈ।
ਉੱਪਰ ਜਾਣਾ ਪਊ। ਮੈਂ ਤੁਹਾਨੂੰ ਉਹਦੀ ਕਹਿੰਦਾ ਸੀ ਤਾਂ ਕਹਿੰਦੇ ਸੀਗੇ ਆਈ ਥੱਲੋਂ ਸਾਗ ਹੁੰਦਾ ਖੜਾ ਨਾ
ਕੀ ਕਰੀ ਜਾਂਦੀਆਂ ਤਾਹਾਂ ਕੋਠੇ ਤੋਂ ਦੀ ਆਜੂ। ਸਾਗ ਬਣਾਇਆ
ਸਾਗ ਹੋਰ ਇੰਨੇ ਆਵਾਂ ਖਾਦਾ।
ਕੀ ਕਰੀਏ, ਆਲਣ ਪਾਇਆ?
ਹਾਂ, ਮੈਂ ਸੁੱਕਾ ਪਾਉਣੀ ਆ, ਪਤਾ ਸੁੱਕੇ ਨਾਲ ਘੁੱਟਦਾ ਵਾਲਾ ਸੋਹਣਾ ਗਾ। ਫਿਰ ਵਿੱਚ ਗਰਮ ਪਾਣੀ ਪਾ ਪਾ ਜਿੰਨਾ ਘੁੱਟ ਚੱਲਾਂਗੇ ਉਨਾ ਹੀ ਪਤਲਾ ਬਣੀ ਚੱਲੂਗਾ ਵਧੀਆ। ਲਿਆ ਮਲਾਈ ਵਰਗਾ ਹੋ ਜੂ ਘੁੱਟ ਕੇ।
ਹਜੇ ਤਾਂ ਹੋਇਆ ਨਹੀਂ ਪਤਲਾ।
ਹਜੇ ਤਾਂ ਘੁੱਟਣ ਤਾਂ ਹੁਣ ਲੱਗੀ ਆ ਆਲਣ ਪਾ ਕੇ।
ਸਮੈਲਾਂ ਆਉਣ ਲੱਗ ਗਈਆਂ।
ਇਹਦਾ ਤੜਕਾ ਲਾਉਣਾ ਹੈ।
ਲੋਹੜੀ ਨੂੰ ਸਾਰੇ ਦੇ ਸਭ ਦੇ ਘਰੇ ਸਾਗ ਹੀ ਹੁੰਦਾ ਨਾ।
ਸੌਂਫ ਦੇ ਕੋਈ ਕਿਸੇ ਦੇ ਮੰਗਣ ਵੀ ਨਹੀਂ ਜਾ ਸਕਦਾ।
ਹੋਰ ਸਭ ਦੇ ਸਾਗ ਆ ਲੋਹੜੀ ਨੂੰ। ਲੋਹੜੀ ਨੂੰ ਸਾਗ ਹੀ ਕਿਉਂ ਬਣਦਾ? ਮੈਂ ਬਾਹਰਲੇ ਪਾਸੋਂ ਵੜਦਾ ਇੰਨੇ, ਚੱਲ ਤੂੰ ਇੱਧਰ ਹੋ ਜਾ। ਸਾਗ ਦਾ ਬਾਹਰਲੇ ਪਾਸੇ ਰਹਿ ਗਈ।
ਉੱਪਰ ਚੜਨ ਨਹੀਂ ਦਿੱਤਾ ਸੜੇ ਜੇ ਕੱਲੇ ਆਪ ਵੱਲ ਪਾ ਕੇ ਦੇਖੀ। ਅਮਰੂਦ ਖਾ ਲਓ, ਅਮਰੂਦ ਆਈ ਆ ਜਾਂਦੇ ਨੇ ਮੇਰੇ ਲੱਗਦਾ।
ਕੀ ਨੇ?
ਮਿੱਠਾ ਬਹੁਤ ਆ ਵੈਸੇ।